ਸੱਤਰ ਹਜ਼ਾਰ ਕਿੱਲਾ ਦੁਨੀਆ ਦੇ ਬਾਰਾਂ ਬੰਦੇ ਖਰੀਦ ਚੁੱਕੇ ਆ। ਦੁਨੀਆ ਦੇ ਵੱਡੇ ਵੱਡੇ ਜਿਹੜੇ ਮੁਲਕ ਨੇ, ਮੰਨ ਲਓ ਕੈਨੇਡਾ, ਅਮਰੀਕਾ ਦੀ ਜੇ ਆਪਾਂ ਗੱਲ ਕਰਕੇ, ਹੋਰਨਾਂ ਮੁਲਕਾਂ ਦੀ ਗੱਲ ਕਰੀਏ, ਤਾਂ ਉਹਨਾਂ ਮੁਲਕਾਂ ਦੇ ਵਿੱਚ ਜਿਹੜਾ ਕਿਸਾਨ ਖੇਤੀ ਕਰਦਾ ਉਹ ਇੱਕ ਪਰਸੈਂਟ ਹੈ। ਕਿਸਾਨ ਕੋਲੇ ਇੱਕ ਪਰਸੈਂਟ ਹੈ ਤੇ ਬਾਰਾਂ ਬੰਦਿਆਂ ਕੋਲੇ ਸੱਤਰ ਪਰਸੈਂਟ ਧਰਤੀ ਦਾ ਹਿੱਸਾ ਹੈ। ਹੁਣ ਤੁਸੀਂ ਆਪੇ ਹਿਸਾਬ ਲਾ ਲਓ ਵੀ ਜੇ ਬਿਲ ਗੇਟਸ ਕੋਲੇ ਪੱਚੀ ਲੱਖ ਏਕੜ ਆ, ਅੰਬਾਨੀਆਂ ਅਡਾਨੀਆਂ ਕੋਲੇ ਹਜ਼ਾਰਾਂ ਲੱਖਾਂ ਏਕੜ ਹੈ, ਉਹਨਾਂ ਨੇ ਕਾਰਖਾਨੇ ਬੰਦ ਕਰਤੇ, ਪੈਸੇ ਉਧਰੋਂ ਕੱਢੇ ਤੇ ਜ਼ਮੀਨ ਲੈਣੀ ਸ਼ੁਰੂ ਕਰਤੀ। ਉਹਦਾ ਕਾਰਨ ਕੀ ਹੈ? ਕਾਰਨ ਬੜਾ ਸਾਫ਼ ਆ ਵੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਇੱਕ ਗੱਲ ਸਮਝ ਲੱਗ ਗਈ ਵੀ ਜੇ ਦੁਨੀਆ ਨੂੰ ਕੰਟਰੋਲ ਕਰਨਾ, ਦੁਨੀਆ ਨੂੰ ਕਾਬੂ ਕਰਨਾ, ਦੁਨੀਆ ਤੇ ਰਾਜ ਕਰਨਾ, ਦੁਨੀਆ ਨੂੰ ਗੁਲਾਮ ਬਣਾਉਣਾ, ਤਾਂ ਸਾਨੂੰ ਭੋਜਨ ਤੇ ਕਬਜ਼ਾ ਕਰਨਾ ਪੈਣਾ। ਜਿਹੜੇ ਬੰਦੇ ਦਾ, ਜਿਹੜੀ ਧਿਰ ਦਾ, ਜਿਹੜੀ ਕੰਪਨੀ ਦਾ, ਘਰਾਣੇ ਦਾ, ਹਕੂਮਤ ਦਾ ਭੋਜਨ ਤੇ ਕਬਜ਼ਾ ਹੋਊ, ਧਰਤੀ ਤੇ ਕਬਜ਼ਾ ਹੋਊ, ਪੂਰੀ ਦੁਨੀਆ ਤੇ ਕਬਜ਼ਾ ਕਰੂਗਾ। ਹੁਣ ਅੱਜ ਕਬਜ਼ੇ ਦੀ ਆਪਾਂ ਗੱਲ ਕਰਦੇ ਹਾਂ, ਛੋਟੀ ਉਦਾਹਰਨ ਹੈ ਇੱਕ। ਅੱਗੇ ਆਪਾਂ ਬਾਜ਼ਾਰਾਂ ਦੇ ਵਿੱਚੋਂ ਸਾਡੇ ਬਜ਼ੁਰਗ ਦੋ ਚੀਜ਼ਾਂ ਲੈ ਕੇ ਆਉਂਦੇ, ਨੂਣ ਦੀ ਥੈਲੀ ਤੇ ਚਾਹ ਪੱਤੀ। ਕੁੱਲ ਚੀਜ਼ ਸਾਡੇ ਘਰਾਂ 'ਚ ਹੁੰਦੀ, ਨੂਣ ਮਿਰਚ ਮਸਾਲਿਆਂ ਤੋਂ, ਹਲਦੀਆਂ ਤੋਂ ਲੈ ਕੇ ਛੋਲੇ, ਸਰ੍ਹੋਂ, ਕਣਕਾਂ, ਮੂੰਗੀਆਂ, ਮੱਕੀਆਂ ਸਾਡੇ ਘਰਾਂ 'ਚ ਹੁੰਦੀਆਂ, ਬਾਜ਼ਾਰ ਨਹੀਂ ਜਾਂਦੇ ਸੀ ਅਸੀਂ। ਹੁਣ ਸਾਰਾ ਅਸੀਂ ਬਾਜ਼ਾਰ ਤੇ ਨਿਰਭਰ ਹੋ ਗਏ, ਕੋਈ ਵੀ ਚੀਜ਼ ਸਾਡੇ ਘਰੇ ਨਹੀਂ। ਜੇ ਸਬਜ਼ੀ ਵੀ ਲੈਣੀ ਹੈ ਤਾਂ ਆਪਾਂ ਰੇਹੜੀ ਵਾਲੇ ਤੋਂ ਮੁੱਲ ਲੈਂਦੇ ਹਾਂ। ਹੁਣ ਤਾਂ ਸਾਡੀਆਂ ਜਿਹੜੀਆਂ ਆਹੀ ਛੱਡਤੀਆਂ ਚੀਜ਼ਾਂ ਆਪਣੀਆਂ, ਤੂੜੀ ਮੁੱਲ ਵਿਕਣ ਲੱਗ ਗਈ ਮੌਲਾਂ ਦੇ ਵਿੱਚ, ਪੈਕਟਾਂ 'ਚ ਪੈਕ ਹੋ ਕੇ ਤੂੜੀ ਆਉਂਦੀ ਆ, ਸਿੱਕਰੀਆਂ ਆਉਂਦੀਆਂ ਨੇ, ਪਾਥੀਆਂ ਆਉਂਦੀਆਂ ਨੇ ਮੁੱਲ ਪੰਜਾਹ ਪੰਜਾਹ ਰੁਪਈਆਂ ਦੀ, ਸੌ ਸੌ ਰੁਪਏ ਦੀ ਪਾਥੀ ਹੈ, ਪੰਜ ਸੌ ਰੁਪਈਆਂ ਦੀ ਐਡੀ ਕਹੋ ਨਰਮੇ ਦੀਆਂ ਸਿੱਕਰੀਆਂ ਵਾਲੀ, ਕਪਾਹ ਦੀਆਂ ਸਿੱਕਰੀਆਂ ਵਾਲੀ ਉਹ ਲਿਫਾਫੇ 'ਚ ਆਉਂਦੇ, ਪੰਜ ਸੌ ਰੁਪਏ ਦਿੰਦੇ ਆ। ਲੋਕ ਉਹਨੂੰ ਲਿਆ ਕੇ ਮਾਲ ਦੇ ਵਿੱਚੋਂ ਪੰਜ ਸੌ ਰੁਪਏ ਦੀਆਂ ਸਿੱਕਰੀਆਂ ਉਹ ਆਪਣੇ ਘਰੇ ਜਿਹੜਾ ਰੱਖੀ ਬਣਾ ਸ਼ੀਸ਼ਾ ਜਾਂ ਮੇਜ਼ ਦੇ ਉੱਤੇ ਉਹਦੇ ਥੱਲੇ ਰੱਖ ਲੈਂਦੇ ਆ। ਮੈਂ ਬਹੁਤ ਘਰਾਂ ਦੇਖਿਆ ਵੀ ਸਿੱਕਰੀਆਂ ਉਹ ਸਾਡੇ ਵਾਲੇ ਪਾਸੇ ਹਲੇ ਵਾਧੂ ਹੈਗੀਆਂ, ਕਿਉਂਕਿ ਸਾਡੇ ਨਰਮਾ ਕਪਾਹ ਹਲੇ ਹੋ ਜਾਂਦਾ। ਜਾਣੀ ਅਸੀਂ ਗੱਲ ਕਰਦੇ ਹਾਂ ਵੀ ਜਿਹੜੀ ਚੀਜ਼ ਸਾਡੇ ਘਰਾਂ 'ਚ ਸੀ ਉਹ ਨਿਕਲ ਗਈ, ਉਹ ਇਹਨਾਂ ਕੋਲੇ ਆ ਗਈ, ਆਪਾਂ ਇਹਨਾਂ ਦੇ ਗੁਲਾਮ ਬਣ ਗਏ। ਸੋ ਪਰ ਦੁੱਖ ਇਸ ਗੱਲ ਦਾ ਹੈ, ਲੋਕਾਂ ਕੋਲੇ ਗਏ ਆ, ਸਾਰੇ ਸਾਰੇ ਪਿੰਡ ਤਿਆਰ ਨੇ, ਬਹੁਤ ਵੱਡੇ ਵੱਡੇ ਇਕੱਠ ਹੁੰਦੇ ਆ, ਤੇ ਲੋਕ ਕਹਿੰਦੇ ਵੀ ਅਸੀਂ ਤਾਂ ਜ਼ਮੀਨ ਨਹੀਂ ਦੇਣੀ, ਮਰ ਜਾਂਗੇ। ਜੇ ਇਹਨਾਂ ਨੂੰ ਕਹੀਦਾ ਵੀ ਯਾਰ ਤੁਹਾਨੂੰ ਜੇ ਵੀਹ ਕਰੋੜ ਦੇ ਦਈਏ ਕਿੱਲੇ ਦਾ, ਤੀਹ ਕਰੋੜ ਦੇ ਦਈਏ, ਚਾਲੀ ਕਰੋੜ, ਪੰਜਾਹ ਕਰੋੜ ਕੋਈ ਦੇਵੇ, ਸੌ ਕਰੋੜ ਕੋਈ ਦੇਵੇ, ਫਿਰ ਮੂੰਹ 'ਚ ਲਾਲਾਂ ਆ ਜਾਂਦੀਆਂ ਵੀ ਹਾਂ ਯਾਰ ਇੰਨੇ ਨਾਲ ਚੱਲ ਦੇ ਦਿਆਂਗੇ।
ਕੱਲ ਮੈਂ ਪਰਸੋਂ ਇਸ ਦਾਖੇ ਸੀਗਾ, ਗੁਰੂ ਘਰ ਇਕੱਠ, ਮੈਂ ਲੋਕਾਂ ਦੀਆਂ ਬਾਹਾਂ ਖੜੀਆਂ ਕਰਾਈਆਂ। ਮੈਂ ਕਿਹਾ ਵੀ ਤੁਸੀਂ ਜ਼ਮੀਨ ਜੇ ਤੁਹਾਨੂੰ ਵੀਹ ਕਰੋੜ ਪੰਜਾਹ ਕਰੋੜ ਕਿੱਲੇ ਦਾ ਮਿਲੇ ਦਿਓਗੇ? ਐ ਹੱਥ ਖੜੇ ਕਰਦਿਆਂ ਕਰਦਿਆਂ ਨੇ ਕਈ ਐਂ ਕੱਛ 'ਚ ਹੱਥ ਲੈ ਲਏ। ਇੱਕ ਸਰਪੰਚ ਸੀਗਾ, ਮੈਂ ਉਹਨੂੰ ਗੱਡੀ 'ਚ ਬਿਠਾ ਲਿਆ। ਮੈਂ ਕਿਹਾ ਬਾਈ ਤੂੰ ਹੱਥ ਥੱਲੇ ਕਿਉਂ ਕੀਤਾ? ਕਹਿੰਦਾ ਬਾਈ ਮੈਂ ਸਭ ਤੋਂ ਪਹਿਲਾਂ ਤਰਾਨਵੇਂ ਦੇ ਵਿੱਚ, ਉੱਨੀ ਸੌ ਤਰਾਨਵੇਂ ਦੇ ਵਿੱਚ ਪੰਜਾਹ ਲੱਖ ਨੂੰ ਕਿੱਲਾ ਵੇਚਿਆ ਸੀ, ਹੁਣ ਤੀਜੀ ਵਾਰੀ ਵੇਚਣ ਨੂੰ ਤਿਆਰ ਆ, ਕਰਜ਼ਾ ਚੜਿਆ ਹੋਇਆ ਤਾਂ ਹੱਥ ਨੀਵਾਂ ਕਰ ਲਿਆ। ਮੈਂ ਕਿਹਾ ਤਰਾਨਵੇਂ ਦੇ ਵਿੱਚ ਆਮ ਰੇਟ ਜ਼ਮੀਨਾਂ ਦੇ ਤੀਹ ਚਾਲੀ ਪੰਜਾਹ ਹਜ਼ਾਰ ਨੂੰ ਕਿੱਲਾ ਹੋਣਾ, ਤੂੰ ਸੌ ਕਿੱਲਾ ਬਣਾ ਸਕਦਾ ਸੀ, ਨਹੀਂ ਬਣਾਇਆ। ਉਹਨਾਂ ਸਮਿਆਂ 'ਚ ਪੰਜਾਹ ਲੱਖ ਕਿੰਨਾ ਹੋਊ ਤਰਾਨਵੇਂ 'ਚ? ਬਸ ਜਦੋਂ ਰੁਪਈਆ ਆਉਂਦਾ ਬੰਦੇ ਕੋਲੇ, ਫਿਰ ਵੱਡੀ ਗੱਡੀ ਲੈ ਲਈ, ਵੱਡਾ ਟਰੈਕਟਰ, ਵੱਡੀ ਕੋਠੀ ਪਾ ਲਈ, ਸ਼ੌਂਕ ਮਹਿੰਗੇ ਕਰ ਲਏ, ਬ੍ਰਾਂਡਡ ਕੱਪੜੇ ਪਾਉਣ ਲੱਗ ਗਏ, ਮਹਿੰਗੇ ਫੋਨ ਲਿਆਂਦੇ, ਆਈਂ ਆਪਾਂ ਪੈਸਾ ਉਡਾ ਦਿੰਦੇ। ਹੁਣ ਸਵਾਲ ਇਹ ਪੈਦਾ ਹੁੰਦਾ ਵੀ ਜਿੰਨੇ ਤੁਹਾਡੇ ਪਿੰਡਾਂ ਦੇ ਸਭ ਤੋਂ ਪਹਿਲਾਂ ਸਨੇਤ ਪਿੰਡ ਵਿਕਿਆ, ਲੁਧਿਆਣੇ ਦਾ ਸਨੇਤ ਪਿੰਡ ਸਭ ਤੋਂ ਪਹਿਲਾਂ ਵਿਕਿਆ। ਅੱਜ ਤੀਹ ਚਾਲੀ ਸਾਲ ਪਹਿਲਾਂ ਸਨੇਤ ਦੇ ਲੋਕਾਂ ਨੇ ਜ਼ਮੀਨ ਵੇਚੀ ਹੈ। ਅੱਜ ਸਨੇਤ ਦੇ ਲੋਕਾਂ ਨੇ ਜਿਨ੍ਹਾਂ ਨੇ ਜ਼ਮੀਨ ਵੇਚੀ, ਉਹਨਾਂ ਦੀ ਅਗਲੀ ਪੀੜ੍ਹੀ ਦਿਹਾੜੀਆਂ ਕਰਦੀ ਹੈ। ਅੱਜ ਖਰੜ ਦੇਖ ਲਓ, ਮੋਹਾਲੀ ਦੇਖ ਲਓ, ਜੀਰਕਪੁਰ ਦਾ ਇਲਾਕਾ ਦੇਖ ਲਓ, ਜਿਨ੍ਹਾਂ ਨੇ ਵੀਹ ਵੀਹ ਕਰੋੜ ਦਾ ਕਿੱਲਾ ਵੇਚਿਆ ਉਹ ਦਿਹਾੜੀਆਂ ਕਰਦੇ ਆ, ਰੇਹੜੀਆਂ ਲਾਉਂਦੇ ਆ। ਵੀਡੀਓ ਆਈ ਸੀ ਇੱਕ ਬਾਬੇ ਦੀ, ਜਿਹੜਾ ਕਹਿੰਦਾ ਡੂਢ ਕਰੋੜ ਦਾ ਕਿੱਲਾ ਵੇਚਿਆ, ਇਹਦੇ ਹੁਣ ਗੋਲ ਗੱਪੇ ਰੇਹੜੀ ਲਾਈ ਸੜਕ ਤੇ ਖੜਾ। ਜਿਹੜੇ ਪੈਸਾ ਨਹੀਂ ਖੜਨਾ, ਇਹ ਗੱਲ ਚੇਤੇ ਲੜ ਬੰਨ ਲਓ ਘੁੱਟ ਕੇ। ਤੁਹਾਡੇ ਘਰੇ ਸੌ ਕਰੋੜ ਵੀ ਪਿਆ ਉਹਨੇ ਇੱਕ ਦਿਨ ਮੁੱਕ ਜਾਣਾ, ਪੰਜ ਸੌ ਕਰੋੜ ਵੀ ਪਿਆ ਮੁੱਕ ਜਾਣਾ। ਕੋਈ ਕਾਰੋਬਾਰ ਤੋਰ ਲਓ, ਚਲੋ ਮੰਨ ਲਓ ਕੋਈ ਤੁਸੀਂ ਟਰਾਂਸਪੋਰਟ ਖੋਲ ਲਈ ਜ਼ਮੀਨ ਵੇਚ ਕੇ, ਕੋਈ ਕਾਰਖਾਨਾ ਲਾ ਲਿਆ, ਕਦੋਂ ਟਰਾਂਸਪੋਰਟ ਫੇਲ ਹੋ ਗਈ, ਟਰੱਕਾਂ ਦਾ ਕਾਰੋਬਾਰ ਫੇਲ ਹੀ ਹੋ ਗਿਆ, ਕਾਰਖਾਨਾ ਫੇਲ ਹੋ ਗਿਆ। ਕਰੋਨੇ ਵੇਲੇ ਕਿੰਨੇ ਕਾਰਖਾਨੇ ਬੰਦ ਹੋ ਗਏ। ਜ਼ਮੀਨ ਨਹੀਂ ਕਿਤੇ ਜਾਂਦੀ, ਨਾ ਟੁੱਟੇ ਨਾ ਭੱਜੇ, ਨਾ ਜੰਗ ਲੱਗੇ, ਨਾ ਸਿਉਂਖ ਲੱਗੇ, ਨਾ ਚੋਰੀ ਹੋਵੇ, ਇਹਨੇ ਐਂ ਹੀ ਰਹਿਣਾ, ਇਹਦੀ ਕੀਮਤ ਨੇ ਵਧਣਾ। ਆਪਾਂ ਕਿਸਾਨੀ ਅੰਦੋਲਨ ਲੜੇ, ਸਾਲ ਭਰ ਪਹਿਲਾਂ ਦਿੱਲੀ ਬੈਠੇ, ਕਿਉਂ ਬੈਠੇ ਰਹੇ? ਕਿਉਂ? ਕਿਉਂਕਿ ਆਪਾਂ ਕੋਲ ਜ਼ਮੀਨਾਂ ਸੀ। ਆਪਾਂ ਅੱਜ ਫਸਲ ਵੱਢ ਲਈ, ਢੋਲ ਭਰ ਲਿਆ, ਛੇ ਮਹੀਨੇ ਲੋੜ ਨਹੀਂ, ਤੁਹਾਡੇ ਕੋਲੇ ਆਟਾ ਰਾਸ਼ਨ ਤੁਹਾਡਾ ਜਮ੍ਹਾਂ ਹੋ ਗਿਆ, ਜਿੱਥੇ ਮਰਜ਼ੀ ਜਾ ਕੇ ਲੜ ਲਓ। ਜਿਹੜਾ ਬੰਦਾ ਜਿੱਡਾ ਮਰਜ਼ੀ ਕਾਰੋਬਾਰ ਕਰਦਾ ਹੈ, ਹੁਣ ਰੋਜ਼ ਆਪਣੇ ਕਾਰੋਬਾਰ ਤੇ ਧਿਆਨ ਦੇਣਾ ਪਊ। ਜੇ ਬੰਦਾ ਪਿੱਛੇ ਹਟ ਗਿਆ, ਕਿਸੇ ਮੋਰਚੇ 'ਚ ਵਗ ਗਿਆ, ਅੰਦੋਲਨ 'ਚ ਵਗ ਗਿਆ, ਉਹਦਾ ਕਾਰੋਬਾਰ ਫੇਲ ਹੋ ਜਾਊ। ਅੱਜ ਬਾਹਰਲੇ ਮੁਲਕ ਵੱਡੀਆਂ ਵੱਡੀਆਂ ਕੰਟਰੀਆਂ ਅੰਦੋਲਨ ਕਿਉਂ ਨਹੀਂ ਲੜ ਸਕਦੀਆਂ? ਕਿਉਂਕਿ ਰੋਜ਼ ਦਾ ਕਾਰੋਬਾਰ ਕਰਨ ਵਾਲੇ ਲੋਕ ਆ, ਕੋਈ ਨੌਕਰੀ ਵਾਲਾ, ਕੋਈ ਹੋਰ ਆਪਣਾ ਕਾਰਖਾਨੇ ਵਾਲਾ, ਕੋਈ ਹੋਰ ਕਾਰੋਬਾਰ ਕਰਦਾ, ਰੋਜ਼ ਜਾਣਾ ਪੈਂਦਾ। ਇਹ ਧਰਤੀ ਦੇ ਉੱਤੇ ਆਪਾਂ ਕਿਉਂ ਲੜਦੇ ਰਹੇ? ਸਦੀਆਂ ਤੋਂ ਲੈ ਕੇ ਘੱਲੂਘਾਰੇ ਚੱਲੇ, ਕਿੰਨੀ ਕਿੰਨੀ ਕੌਮ ਉਹਨਾਂ ਘੱਲੂਘਾਰਿਆਂ 'ਚ ਮਾਰੀ ਗਈ, ਘਰ-ਬਾਰ ਤਬਾਹ ਹੋ ਗਏ, ਜੰਗਲਾਂ 'ਚ ਜਾਣਾ ਪੈ ਗਿਆ, ਘੋੜਿਆਂ ਦੀਆਂ ਕਾਠੀਆਂ ਤੇ ਸੌਣਾ ਪੈ ਗਿਆ, ਪਾਣੀ ਪੀ ਕੇ ਪੱਤੇ ਖਾ ਕੇ ਜਾਣਾ ਆਪਣੇ ਲੋਕਾਂ ਨੇ ਜਾਰੀ ਰੱਖਿਆ। ਪਰ ਉੱਥੋਂ ਉੱਠ ਕੇ ਵੀ ਆਪਣੇ ਲੋਕਾਂ ਨੇ ਰਾਜ ਕਾਇਮ ਕਰ ਲਿਆ ਸੀ, ਕਿਉਂਕਿ ਆਪਾਂ ਨੂੰ ਇਹ ਮੋਹ ਰਿਹਾ ਇਸ ਮਿੱਟੀ ਨਾਲ। ਅੱਗੇ ਕੋਈ ਬਜ਼ੁਰਗ ਦੀ ਪੈਲੀ ਵਿਕਦੀ ਤਾਂ ਉਹ ਸਾਰੀ ਉਮਰ ਮੰਜੇ ਨਾਲ ਜੁੜ ਜਾਂਦਾ, ਬਿਮਾਰ ਹੋ ਜਾਂਦਾ ਵੀ ਯਾਰ ਮੇਰੀ ਜ਼ਮੀਨ ਵਿਕ ਗਈ। ਇੰਨਾ ਉਹਦੇ ਦਿਲ 'ਚ ਦੁੱਖ ਹੁੰਦਾ ਸੀ ਆਪਣੀ ਮਿੱਟੀ ਦਾ, ਆਪਣੀ ਧਰਤੀ ਦਾ, ਆਪਣੀ ਜਨ- ਜਨਮ ਭੂਮੀ ਦਾ। ਹੁਣ ਸਾਡੇ ਵਾਲੇ ਆਹ ਤੁਹਾਡੇ ਘਰ ਦੀ ਆਪਾਂ ਗੱਲ ਹੀ ਕਰਦੇ ਸੀ, ਸਾਹਮਣੇ ਆ ਜਿਹੜਾ ਘਰ ਹੈ, ਇਹ ਵਿਚਾਰਾ ਉਦਾਸ ਹੋ ਗਿਆ। ਇਹ ਵੀ ਰੋਜ਼ ਕੰਧਾਂ ਰੋਂਦੀਆਂ ਨੇ ਇਹਦੀਆਂ। ਕਿੱਥੇ ਇੱਥੇ ਰੌਣਕਾਂ ਸੀ, ਜਵਾਕਾਂ ਦੀਆਂ ਕਿਲਕਾਰੀਆਂ ਗੂੰਜਦੀਆਂ ਸੀ, ਕੋਈ ਬੰਦਾ ਆ ਗਿਆ, ਕੋਈ ਵਗ ਗਿਆ, ਕੋਈ ਬਾਹਰੋਂ ਪਿੰਡ ਚੋਂ ਬੰਦਾ ਆ ਗਿਆ, ਕੋਈ ਰਿਸ਼ਤੇਦਾਰ ਆ ਗਿਆ। ਕਿੱਥੇ ਹੁਣ ਇਹ ਘਰ ਭਾਂ ਭਾਂ ਕਰਦਾ, ਇਹ ਖਾਣ ਨੂੰ ਆਉਂਦੀਆਂ ਕੰਧਾਂ ਵੀ ਅੰਦਰੋਂ। ਇਹੋ ਜਿਹੇ ਕਿੰਨੇ ਘਰ ਹੋਣੇ ਆ ਪੰਜਾਬ ਦੇ ਅਭਾਗੇ ਘਰ, ਜਿਹਨਾਂ ਦਾ ਸਰਾਫ ਲੱਗ ਗਿਆ ਕਿ ਛੱਡ ਕੇ ਲੋਕ ਇਹਨਾਂ ਘਰਾਂ ਨੂੰ ਬਾਹਰਲੇ ਮੁਲਕਾਂ ਨੂੰ ਤੁਰ ਗਏ ਆ। ਬਾਹਰ ਜਾਣਾ ਮਾੜੀ ਗੱਲ ਨਹੀਂ, ਪੱਕੇ ਤੌਰ ਤੇ ਬਾਹਰ ਜਾਣਾ ਬਹੁਤ ਮਾੜੀ ਗੱਲ ਆ। ਉਹ ਇਹਨਾਂ ਲੋਕਾਂ ਦੀ ਤੀਜੀ ਪੀੜ੍ਹੀ ਜਿਹੜੇ ਬੰਦੇ ਗਏ ਨੇ, ਜਿਹੜਾ ਇਹਨਾਂ ਦਾ ਉੱਥੇ ਜਵਾਕ ਜੰਮੂਗਾ, ਉਹ ਜਾਂ ਕਾਲਾ ਬਣ ਜੂ ਜਾਂ ਗੋਰਾ ਬਣ ਜੂ। ਨਾ ਉਹਦੀ ਪਛਾਣ, ਨਾ ਉਹਦੇ ਕੋਲੇ ਬੋਲੀ, ਨਾ ਉਹਦੇ ਕੋਲ ਇਤਿਹਾਸ, ਨਾ ਉਹਦੇ ਕੋਲ ਕੋਈ ਆਪਣਾ ਵਜੂਦ ਰਹਿਣਾ, ਉਹਨੇ ਖਤਮ ਹੋ ਜਾਣਾ। ਹੁਣ ਜਿਹੜੀ ਧਰਤੀ ਖਾਤਰ ਸਾਡੀਆਂ ਮਾਵਾਂ ਨੇ ਟੋਟੇ ਕਰਕੇ ਆਪਣੇ ਬੱਚਿਆਂ ਦੇ ਝੋਲੀਆਂ 'ਚ ਪਵਾ ਲਏ, ਨੇਜਿਆਂ ਤੇ ਬੱਚੇ ਟੰਗਾ ਲਏ, ਜਿਹੜੀ ਧਰਤੀ ਖਾਤਰ ਜੰਗਾਂ ਲੜੀਆਂ, ਘੱਲੂਘਾਰੇ ਝੱਲ ਲਏ, ਜਿਹੜੀ ਧਰਤੀ ਖਾਤਰ ਹਿੱਕਾਂ ਤੇ ਗੋਲੀਆਂ ਖਾਧੀਆਂ, ਫਾਂਸੀਆਂ ਤੇ ਚੜ੍ਹ ਗਏ, ਜਿਹੜੀ ਧਰਤੀ ਖਾਤਰ ਗੁਰੂ ਗੋਬਿੰਦ ਸਿੰਘ ਨੇ ਆਪਣੇ ਪਰਿਵਾਰ ਦੇ ਸੱਤ ਜੀ ਕੁਰਬਾਨ ਕਰਤੇ, ਸਿਰਫ ਤੇ ਸਿਰਫ ਆਪਣੀ ਹੋਂਦ ਨੂੰ ਜਿਉਂਦਾ ਰੱਖਣ ਲਈ, ਆਪਣੀ ਪਛਾਣ ਨੂੰ ਜਿਉਂਦਾ ਰੱਖਣ ਲਈ। ਤੇ ਅੱਜ ਆਪਾਂ ਚੰਦ ਡਾਲਰਾਂ ਪਿੱਛੇ, ਉੱਥੇ ਸੌਖੇ ਨਹੀਂ ਹੈਗੇ ਲੋਕ, ਜਿਸ ਨਾਲ ਲੱਗਦਾ ਸੌਖੇ ਆ ਲੋਕ। ਇੱਥੇ ਕਈ ਵਾਰੀ ਆਉਂਦੇ ਆ ਪਿੰਡ ਬੰਦੇ ਮਿਲਣ, ਬਜ਼ੁਰਗ ਹੋਏ ਪਏ ਆ ਵਿਚਾਰੇ ਸੱਤਰ ਸੱਤਰ ਅੱਸੀ ਅੱਸੀ ਸਾਲ ਦੇ, ਉਹ ਰੋਂਦੇ ਆ ਕੇ ਪੁੱਛੀਦਾ ਬਾਪੂ ਕੀ ਦੁੱਖ ਕੀ ਤਕਲੀਫ ਹੈ? ਕਹਿੰਦਾ ਸ਼ੇਰਾ ਪੈਸਾ ਬਹੁਤ ਕਮਾਇਆ, ਬਹੁਤ ਮਿਲੀਅਨ ਮਿਲੀਅਨ ਏਅਰ ਬੰਦੇ ਆ ਉੱਥੇ ਅਸੀਂ, ਬਹੁਤ ਸਾਡੀਆਂ ਸ਼ਿਪਾਂ ਨੇ, ਟਰਾਂਸਪੋਰਟਾਂ ਨੇ, ਬਹੁਤ ਘਰ ਪਏ ਆ, ਪੈਸੇ ਦੀ ਕੋਈ ਕਮੀ ਨਹੀਂ, ਰੱਖ ਰੱਖ ਭੁੱਲਦੇ ਆ। ਮੈਂ ਫਿਰ ਦੁੱਖ ਕੀ ਹੈ? ਕਹਿੰਦਾ ਸ਼ੇਰਾ ਦੋ ਜਵਾਕ ਸੀ, ਮੁੰਡਾ ਸੀ ਕੁੜੀ ਸੀ, ਮੁੰਡੇ ਨੇ ਵਿਆਹ ਕਰਾਇਆ ਕਿਸੇ ਗੋਰੀ ਨਾਲ, ਹਜ਼ਾਰ ਦੋ ਹਜ਼ਾਰ ਮੀਲ ਦੂਰ ਰਹਿਣ ਲੱਗ ਗਿਆ। ਕੁੜੀ ਨੇ ਕਾਲੇ ਨਾਲ ਵਿਆਹ ਕਰਾਇਆ, ਉਹ ਵੀ ਦੋ ਹਜ਼ਾਰ ਮੀਲ ਦੂਰ ਰਹਿਣ ਲੱਗ ਗਿਆ। ਫਿਰ ਮੈਂ ਬਾਪੂ ਤੇਰੇ ਪੱਲੇ ਕੀ ਰਹਿ ਗਿਆ? ਕੱਲੇ ਡਾਲਰ ਰਹਿ ਗਏ। ਉਹ ਚੱਟੀ ਜਾ ਡਾਲਰਾਂ ਨੂੰ, ਦੇਖੀ ਜਾ, ਮਾਰੀ ਜਾ ਕੰਧਾਂ 'ਚ ਮੱਥੇ। ਇਹ ਉਦੋਂ ਸਮਝ ਪੈਂਦੀ ਹੈ ਜਦੋਂ ਸਾਰਾ ਕੁਝ ਅਸੀਂ ਗਮਾ ਲੈਂਦੇ ਹਾਂ। ਉਦੋਂ ਫਿਰ ਪਛਤਾਉਣ ਦਾ ਜਾਂ ਰੋਣ ਦਾ ਕੋਈ ਫਾਇਦਾ ਨਹੀਂ ਬਾਈ ਰਹਿ ਜਾਂਦਾ। ਪੰਜਾਬ ਤੇ ਇੱਕ ਤਰਫਾ ਨਹੀਂ, ਪੰਜਾਬ ਤੇ ਚੌਤਰਫਾ ਹਮਲਾ ਹੈ ਔਰ ਬੜਾ ਖਤਰਨਾਕ ਹਮਲਾ ਹੈ। ਤੁਸੀਂ ਦੇਖੋ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਵੀਸੀ ਵਾਈਸ ਚਾਂਸਲਰ ਕਰਮਜੀਤ ਸਿੰਘ ਮੋਹਨ ਭਾਗਵਤ ਦੇ ਅੱਗੇ ਕੀ ਕਹਿ ਰਿਹਾ ਕਿ ਅਸੀਂ ਗੁਰੂ ਨਾਨਕ ਦੇਵ ਦੀਆਂ ਸਿੱਖਿਆਵਾਂ ਨੂੰ ਤੁਹਾਡੇ ਰਾਹੀਂ ਪੂਰੀ ਦੁਨੀਆ 'ਚ ਲਿਜਾਵਾਂਗੇ। ਅਸੀਂ ਗੁਰੂ ਨਾਨਕ ਦੇਵ ਦੀਆਂ ਸਿੱਖਿਆਵਾਂ ਬਾਰੇ ਰਿਸਰਚ ਕਰ ਰਹੇ ਹਾਂ, ਰਿਗਵੇਦ ਦਾ ਕੀ ਅਸਰ ਸੀ ਗੁਰੂ ਨਾਨਕ ਦੇਵ ਜੀ ਦੀ ਵਿਚਾਰਧਾਰਾ ਦੇ ਉੱਤੇ, ਜਦੋਂ ਕਿ ਸਾਡੇ ਗੁਰੂਆਂ ਨੇ ਬਿਲਕੁਲ ਹੀ ਲੀਹ ਖਿੱਚਤੀ ਸੀ ਆ ਕੇ ਵੀ ਕੋਈ ਸਾਡੇ 'ਚ ਜਾਤ ਪਾਤ ਨਹੀਂ, ਕੋਈ ਊਚ ਨੀਚ ਨਹੀਂ, ਕੋਈ ਭੇਦ ਭਾਵ ਨਹੀਂ, ਕੋਈ ਪਖੰਡ ਨਹੀਂ, ਕੋਈ ਕਰਮਕਾਂਡ ਨਹੀਂ, ਕੋਈ ਮੂਰਤੀ ਪੂਜਾ ਨਹੀਂ, ਕੁਛ ਨਹੀਂ ਹੈਗਾ। ਤੁਹਾਡੀ ਵਿਚਾਰਧਾਰਾ ਅੱਡ ਆ, ਸਾਡੀ ਵਿਚਾਰਧਾਰਾ ਹੈ। ਵਿਚਾਰਧਾਰਾ ਦੋਨੇ ਟਕਰਾਉਂਦੀਆਂ ਨੇ, ਇੱਕ ਵਿਚਾਰਧਾਰਾ ਦੱਖਣ ਆ, ਦੂਜੀ ਪੱਛਮ ਹੈ। ਉਹ ਕਹਿੰਦੇ ਅਸੀਂ ਰਲ ਗੱਡ ਕਰ ਦਿਆਂਗੇ। ਇਹ ਬੜੀਆਂ ਖਤਰਨਾਕ ਚਾਲਾਂ ਹੁੰਦੀਆਂ ਨੇ। ਨਿਊ ਐਜੂਕੇਸ਼ਨ ਪਾਲਿਸੀ ਲਿਆਏ, ਇਤਿਹਾਸ ਦੁਬਾਰਾ ਲਿਖਿਆ ਜਾ ਰਿਹਾ ਕਿਤਾਬਾਂ ਦੇ ਵਿੱਚ ਤੋੜ ਮਰੋੜ ਕੇ, ਤੁਹਾਡੀ ਬੋਲੀ ਮਾਰੀ ਜਾ ਰਹੀ ਹੈ, ਤੁਹਾਡੇ ਇਤਿਹਾਸ ਨੂੰ ਕਿਤਾਬਾਂ 'ਚੋਂ ਬਦਲਿਆ ਜਾ ਰਿਹਾ, ਤੁਹਾਡੀਆਂ ਨਿਸ਼ਾਨੀਆਂ ਢਾਹ ਦਿੱਤੀਆਂ ਗਈਆਂ, ਗੜ੍ਹੀਆਂ ਕੱਚੀਆਂ ਚਮਕੌਰ ਦੀਆਂ, ਅਨੰਦਪੁਰ ਸਾਹਿਬ ਦੇ ਕਿਲੇ, ਠੰਡੇ ਬੁਰਜ, ਸਰਹੰਦ ਦੀਆਂ ਨੀਹਾਂ, ਦਰਸ਼ਨੀ ਡਿਉਢੀਆਂ, ਟੋਡਰਮੱਲ ਦੀਆਂ ਹਵੇਲੀਆਂ ਕਿੱਥੇ ਗਈਆਂ? ਇਹ ਕਿਉਂ ਢਾਈਆਂ ਗਈਆਂ? ਜਾਇਓ ਕਦੇ ਯੂਰਪ ਵਾਲੇ ਪਾਸੇ, ਉਹਨਾਂ ਲੋਕਾਂ ਕੋਲੇ ਦਸ ਦਸ ਹਜ਼ਾਰ ਸਾਲ ਪੁਰਾਣਾ ਇਤਿਹਾਸ ਸਾਂਭਿਆ ਪਿਆ, ਕੱਲੀ ਕੱਲੀ ਚੀਜ਼, ਤੇ ਸਾਡੇ ਕੋਲੇ ਪੰਜ ਸੌ ਸਾਲ ਪੁਰਾਣਾ ਵੀ ਨਹੀਂ ਸਾਂਭਿਆ ਗਿਆ, ਉਹ ਵੀ ਆਪਾਂ ਢਾਹ ਤਾ। ਇਤਿਹਾਸ ਤਿੰਨ ਚੀਜ਼ਾਂ 'ਚੋਂ ਬੋਲਦਾ ਹੈ। ਪਹਿਲਾਂ ਆਪਾਂ ਪੀੜ੍ਹੀ ਦਰ ਪੀੜ੍ਹੀ ਆਪਣੇ ਪਿਓ ਦਾਦਿਆਂ ਪੜਦਾਦਿਆਂ ਤੋਂ ਸੁਣਦੇ ਹਾਂ, ਕਵੀਸ਼ਰਾਂ ਢਾਡੀਆਂ ਤੋਂ ਸੁਣਦੇ ਹਾਂ, ਕਲਾਕਾਰਾਂ ਤੋਂ ਸੁਣਦੇ ਹਾਂ, ਫਿਲਮਾਂ ਰਾਹੀਂ ਸੁਣਦੇ ਹਾਂ, ਉਹ ਵੀ ਖਤਮ ਹੋ ਗਿਆ। ਦੂਜਾ ਕਿਤਾਬਾਂ ਚੋਂ, ਕਿਤਾਬਾਂ ਚੋਂ ਬਦਲਤਾ, ਕੀ ਲਿਖਤਾ ਕਿ ਗੁਰੂ ਤੇਗ ਬਹਾਦਰ ਡਾਕੇ ਮਾਰਦਾ ਰਿਹਾ, ਗੁਰੂ ਗੋਬਿੰਦ ਸਿੰਘ ਬੱਚੇ ਛੱਡ ਕੇ ਭੱਜ ਗਿਆ ਸੀ, ਗੁਰੂ ਹਰਗੋਬਿੰਦ ਪਾਤਸ਼ਾਹ ਦਾ ਦਿਮਾਗ ਹਿੱਲ ਗਿਆ ਸੀਗਾ ਪੰਜਵੇਂ ਪਾਤਸ਼ਾਹ ਦੀ ਸ਼ਹੀਦੀ ਤੋਂ ਬਾਅਦ। ਇਹ ਕਿਤਾਬਾਂ 'ਚ ਲਿਖਤਾ ਅਗਲਿਆਂ ਨੇ। ਇਹਨਾਂ ਕਿਤਾਬਾਂ ਖਿਲਾਫ ਬਲਦੇਵ ਸਿੰਘ ਸਿਰਸੇ ਨੇ ਹਾਈ ਕੋਰਟ ਪਟੀਸ਼ਨ ਪਾਈ ਹੈ। ਤੀਜਾ ਨਿਸ਼ਾਨੀਆਂ ਜੋ ਇਤਿਹਾਸ ਬੋਲਦਾ ਉਹ ਢਾਤਾ ਤੁਹਾਡਾ। ਦੱਸੋ ਅੱਜ ਤੋਂ ਪੰਜ ਸੌ ਸਾਲ ਬਾਅਦ, ਹਜ਼ਾਰ ਸਾਲ ਬਾਅਦ ਸਾਡੀਆਂ ਨਸਲਾਂ ਆਉਣਗੀਆਂ, ਉਹਨਾਂ ਨੂੰ ਕੋਈ ਕਹੂਗਾ ਵੀ ਸਾਡੀਆਂ ਨਿੱਕੀਆਂ ਨਿੱਕੀਆਂ ਜਿੰਦਾਂ ਨੇ ਆਹ ਨੀਹਾਂ ਚਿਣ ਕੇ ਸਾਡੀ ਕੌਮ ਨੂੰ ਜਿਉਂਦਾ ਰੱਖਿਆ, ਉਹ ਕਹਿਣਗੇ ਕਿੱਥੇ ਆ ਨੀਹਾਂ ਦਿਖਾਓ। ਕੋਈ ਬੰਦਾ ਕਹੂਗਾ ਕਿ ਸਾਡੇ ਗੁਰੂਆਂ ਨੇ ਖਾਲਸਾ ਸਾਜਿਆ ਅਨੰਦਪੁਰ ਸਾਹਿਬ ਦੀ ਧਰਤੀ ਤੇ, ਆਹ ਕਿਲਿਆਂ 'ਚੋਂ ਜੰਗਾਂ ਲੜੀਆਂ, ਆਹ ਚਮਕੌਰ ਦੀ ਗੜ੍ਹੀ ਸੀ, ਉਹ ਕਹਿਣਗੇ ਦਿਖਾਓ ਕਿੱਥੇ ਆ। ਉਹ ਕਹਿਣਗੇ ਕਿਤਾਬਾਂ ਤਾਂ ਇਹ ਕਹਿੰਦੀਆਂ ਵੀ ਗੁਰੂ ਬੱਚੇ ਛੱਡ ਕੇ ਭੱਜ ਗਿਆ ਸੀ, ਕਿਤਾਬਾਂ ਤਾਂ ਇਹ ਕਹਿੰਦੀਆਂ ਗੁਰੂ ਤੇਗ ਬਹਾਦਰ ਡਾਕੇ ਮਾਰਦਾ ਰਿਹਾ। ਤੇ ਬਹੁਤ ਖਤਰਨਾਕ ਸਾਜ਼ਿਸ਼ਾਂ ਨੇ ਬਈ, ਆਮ ਵਰਤਾਰਾ ਨਹੀਂ ਹੈਗਾ ਇਹ। ਜ਼ਹਿਰਾਂ ਦਾ ਪਾਣੀਆਂ 'ਚ ਪੈਣਾ, ਤੁਹਾਡੀ ਬੋਲੀ ਨੂੰ ਮਾਰਨਾ। ਹੁਣ ਮੇਰਾ ਕੋਈ ਦਿਮਾਗ ਘੁੰਮਿਆ ਸੀਗਾ ਵੀ ਮੈਂ ਸੋਲਾਂ ਪਰਚੇ ਕਰਾਈ ਬੈਠਾ ਬੋਲੀ ਖਾਤਰ, ਛੇ ਮਹੀਨੇ ਜੇਲ੍ਹ ਵੀ ਕੱਟ ਕੇ ਆਇਆ। ਮੇਰੀ ਕਿਹੜਾ ਇਕੱਲੇ ਦੀ ਬੋਲੀ ਆ? ਮੈਨੂੰ ਪਤਾ ਵੀ ਜੇ ਬੋਲੀ ਮਰ ਗਈ ਤਾਂ ਅਸੀਂ ਦੁਨੀਆ ਤੋਂ ਮਰ ਜਾਣਾ। ਸਭ ਤੋਂ ਪਹਿਲੀ ਹੁੰਦੀ ਆ ਬੋਲੀ। ਦੁਨੀਆ 'ਚ ਕੋਈ ਵੀ ਚੀਜ਼ ਪ੍ਰਾਪਤ ਕਰ ਲਓਗੇ, ਅੱਜ ਪੈਸਾ ਚਲਿਆ ਗਿਆ ਕਮਾ ਲਓਗੇ, ਅੱਜ ਘਰ ਹੈ ਨਹੀਂ ਕੱਲ੍ਹ ਨੂੰ ਬਣਾ ਲਓਗੇ, ਅੱਜ ਜ਼ਮੀਨ ਹੈ ਨਹੀਂ ਕੱਲ੍ਹ ਨੂੰ ਲੈ ਲਓਗੇ। ਜੇ ਬੋਲੀ ਮਰ ਗਈ ਇਹ ਪੈਸੇ ਨਾਲ ਨਹੀਂ ਹਾਸਲ ਹੁੰਦੀ। ਪਰ ਆਪਾਂ ਤਾਂ ਸਕੂਲਾਂ 'ਚ ਹੀ ਨਹੀਂ ਜਾਂਦੇ ਵੀ ਸਾਡੇ ਜਵਾਕਾਂ ਨੂੰ ਕਿਹੜੀ ਬੋਲੀ, ਕਿਹੜਾ ਇਤਿਹਾਸ, ਕਿਹੜਾ ਸਾਹਿਤ ਪੜ੍ਹਾਇਆ ਜਾ ਰਿਹਾ, ਕਿੱਥੇ ਜੋੜੇ ਜਾ ਰਹੇ ਸਾਡੇ ਜਵਾਕ। ਕਿੰਨੇ ਸਕੂਲਾਂ 'ਚ ਮੇਰਾ ਰੌਲਾ ਪਿਆ ਇਸੇ ਗੱਲ ਪਿੱਛੇ ਪਿਆ।
ਆ ਲੀਡਰ ਫੋਨ ਕਰ ਦਿੰਦੇ ਆ, ਆਪਾਂ ਸਾਰੇ ਤਿਆਰ ਹੋ ਜਾਂਦੇ ਆ, ਚਲੋ ਜੀ ਗੱਡੀਆਂ ਚੱਕੋ, ਟਰੈਕਟਰ ਟਰਾਲੀਆਂ ਚੱਕੋ, ਆਪਾਂ ਤੁਰੋ ਉਧਰ ਨੂੰ। ਪਰ ਜਦੋਂ ਕੋਈ ਇਹੋ ਜਿਹੀ ਗੱਲ ਆਉਂਦੀ ਵੀ ਸਕੂਲ 'ਚ ਜਾਣ ਦਾ ਸਾਨੂੰ ਚਾਹੀਦਾ ਵੀ ਸਾਡੇ ਜਵਾਕ ਪੜ੍ਹਦੇ ਆ, ਕਿਸੇ ਦਾ ਮੁੰਡਾ, ਕੁੜੀ, ਪੋਤਾ, ਪੋਤੀ, ਭਤੀਜਾ, ਭਤੀਜੀ, ਜਾਂ ਘਰੇ ਆਏ ਜਵਾਕ ਨੂੰ ਪੁੱਛ ਲਈਏ, ਕਿਤਾਬ ਖੋਲ੍ਹ ਕੇ ਦੇਖ ਲਈਏ ਕਿਹੜਾ ਇਤਿਹਾਸ ਪੜ੍ਹਾਉਂਦੇ ਆ ਭਾਈ ਦੱਸੋ ਨਾ, ਟਾਈਮ ਹੀ ਹੈ ਨਹੀਂ। ਅੱਜ ਤੁਹਾਡਾ ਪਿੰਡ ਦਾ ਪਾਣੀ ਟੈਸਟ ਕਰਾ ਲਿਓ, ਧਰਤੀ ਹੇਠਲਾ ਤੁਹਾਡੇ ਟੀ ਡੀ ਐਸ ਦੋ ਹਜ਼ਾਰ ਤੋਂ ਉੱਪਰ ਆਉਣਾ। ਪਿਛਲੇ ਸਾਲ ਸਾਰੇ ਪੰਜਾਬ ਦੇ ਸੈਂਪਲ ਭਰੇ ਗਏ ਆ ਪਾਣੀ ਦੇ, ਧਰਤੀ ਹੇਠਲੇ। ਪੰਜਾਬ ਦੇ ਕਿਸੇ ਜ਼ਿਲ੍ਹੇ ਕਿਸੇ ਪਿੰਡ ਦਾ ਪਾਣੀ ਪੀਣ ਯੋਗ ਨਹੀਂ ਹੈਗਾ। ਦਰਿਆਵਾਂ 'ਚ ਜ਼ਹਿਰਾਂ ਪਾਤੀਆਂ, ਲੋਕਾਂ ਨੂੰ ਕੈਂਸਰ, ਕਾਲਾ ਪੀਲੀਆ, ਟੀਬੀ, ਸ਼ੂਗਰ, ਮੰਦਬੁੱਧੀ, ਅਪਾਹਜ ਜਵਾਕ ਪੈਦਾ ਹੋਣ ਲੱਗ ਗਏ। ਅੱਗੇ ਚਾਰ ਚਾਰ ਪੰਜ ਪੰਜ ਜਵਾਕ ਪੈਦਾ ਹੁੰਦੇ ਬਿਨਾਂ ਕਿਸੇ ਆਪਰੇਸ਼ਨਾਂ ਤੋਂ। ਹੁਣ ਇੱਕ ਜਵਾਕ ਪੈਦਾ ਹੁੰਦਾ, ਪਹਿਲਾਂ ਦਵਾਈਆਂ ਲੈਣੀਆਂ ਪੈਂਦੀਆਂ, ਫਿਰ ਵੱਡਾ ਆਪਰੇਸ਼ਨ ਹੁੰਦਾ, ਉਹ ਗਾਹਾਂ ਬਿਮਾਰ ਪੈਦਾ ਹੁੰਦਾ ਜਾਂ ਹੁੰਦਾ ਹੀ ਨਹੀਂ, ਟੀਕੇ ਨਾਲ ਲੈਣਾ ਪੈਂਦਾ। ਆ ਲੁਧਿਆਣੇ ਤੁਹਾਡੇ ਸੌ ਤੋਂ ਉੱਤੇ ਸੈਂਟਰ ਆ, ਆਈ ਵੀ ਐਫ ਸੈਂਟਰ, ਜਿੱਥੇ ਟੀਕੇ ਨਾਲ ਜਵਾਕ ਹੁੰਦਾ ਲਿਆ ਜਾਂਦਾ। ਇਹ ਨੌਬਤ ਪੰਜਾਬ ਤੇ ਕਿਉਂ ਆ ਗਈ? ਕਿਉਂਕਿ ਆਪਾਂ ਸੋਚਿਆ ਹੀ ਨਹੀਂ ਕਦੇ। ਸਾਡੇ ਲੋਕਾਂ ਲਈ ਅੱਜ ਪੈਸਾ ਮੁੱਖ ਹੈ, ਨਾ ਉਹਨਾਂ ਦੀ ਇੱਜ਼ਤ ਹੈ, ਨਾ ਉਹਨਾਂ ਲਈ ਕੋਈ ਅਣਖ ਹੈ, ਨਾ ਉਹਨਾਂ ਦਾ ਕਿਰਦਾਰ ਬਚਿਆ। ਇੱਕ ਮੁੰਡੇ ਨੇ ਮੈਨੂੰ ਫੋਨ ਕੀਤਾ ਇੱਕ ਦਿਨ, ਕਹਿੰਦਾ ਬਾਈ ਮੁੰਡਾ ਮੇਰੀ ਭੈਣ ਨੂੰ ਛੇੜਦਾ। ਮੈਂ ਤੂੰ ਮਰਿਆ ਵਾਂ, ਸਿਰ ਪਾੜ ਕੇ ਮੇਰੇ ਕੋਲ ਆ, ਫਿਰ ਤਾਂ ਮੈਂ ਗੱਲ ਕਰਾਂ। ਜੇ ਤੂੰ ਆਪਣੀ ਇੱਜ਼ਤ ਨਹੀਂ ਬਚਾ ਸਕਦਾ, ਫਿਰ ਤੂੰ ਹੋਰ ਨਹੀਂ ਕੁਝ ਕਰ ਸਕਦਾ। ਕਿਉਂ ਸਾਰਿਆਂ ਨੂੰ ਐ ਹੁੰਦਾ ਮੇਰੀ ਫਾਈਲ ਲੱਗੀ ਐ, ਮੈਂ ਕੈਨੇਡਾ ਜਾਣਾ, ਆਪਾਂ ਪੰਗੇ 'ਚ ਨਾ ਪੈ ਜਾਈਏ। ਪਹਿਲਾਂ ਜਵਾਕ ਕੱਲਾ ਕੱਲਾ ਜੰਮਣ ਲੱਗ ਗਏ, ਪਰ ਹੁੰਦਾ ਹੀ ਨਹੀਂ, ਕਰੋਗੇ ਕੀ? ਸੋ ਆਪਾਂ ਚਾਰ ਚੁਫੇਰੋਂ ਖਤਮ ਹੋ ਰਹੇ ਹਾਂ। ਗੱਲਾਂ ਬਾਰੇ ਸੋਚਿਆ ਕਰੋ ਬਾਈ। ਜੇ ਕਿਸੇ ਮਜ਼ਦੂਰ ਨੂੰ ਇਹ ਲੱਗਦਾ ਵੀ ਮੈਨੂੰ ਕੀ ਆ ਯਾਰ, ਜੱਟਾਂ ਦੀ ਜ਼ਮੀਨ ਜਾਂਦੀ ਹੈ, ਕਿਸਾਨ ਦੀ ਜਾਂਦੀ ਹੈ, ਜ਼ਿਮੀਂਦਾਰ ਦੀ, ਮੈਂ ਕੀ ਲੈਣਾ, ਮੈਂ ਦਿਹਾੜੀ ਕਰਨੀ ਹੈ। ਤਾਂ ਜਦੋਂ ਇੱਥੇ ਵੱਡੀਆਂ ਵੱਡੀਆਂ ਕੰਪਨੀਆਂ ਨੇ ਆ ਕੇ ਇੱਥੇ ਹਜ਼ਾਰਾਂ ਲੱਖਾਂ ਏਕੜਾਂ ਦੇ ਵਿੱਚ ਫਾਰਮ ਬਣਾ ਲਏ ਨਾ, ਉੱਥੇ ਵੱਡੀਆਂ ਵੱਡੀਆਂ ਮਸ਼ੀਨਾਂ ਨੇ ਕੰਮ ਕਰਨਾ, ਲੋਹੇ ਦੇ ਬੰਦੇ ਆ ਗਏ, ਹੁਣ ਰੋਬੋਟ ਬਣ ਗਏ, ਬੰਦੇ ਦੀ ਕਿਤੇ ਕੋਈ ਕੀਮਤ ਨਹੀਂ ਹੈਗੀ। ਜਿਹੜੇ ਦੁਕਾਨਦਾਰ ਨੂੰ ਲੱਗਦਾ ਵੀ ਮੈਂ ਤਾਂ ਪਿੰਡ 'ਚ ਬੈਠ ਕੇ ਪਰਚੂਨ ਵੇਚਣਾ, ਮੈਂ ਟੌਫੀਆਂ, ਰਿਉੜੀਆਂ, ਗੱਚਕ, ਬੁਲਬੁਲੇ ਵੇਚਣੇ ਆ, ਮੈਨੂੰ ਕੀ ਲੋੜ ਹੈ? ਆ ਜਿੰਨੇ ਤੁਹਾਡੇ ਮਾਲ ਖੁੱਲ੍ਹ ਗਏ, ਐਮਪੀਡੀ, ਬੇ ਮਾਲ, ਡੀ ਮਾਰਟ, ਇਹਦਾ ਨੁਕਸਾਨ ਕਿਹਨੂੰ ਹੋਇਆ? ਦੁਕਾਨਦਾਰ ਨੂੰ। ਜਿੰਨਾ ਆਨਲਾਈਨ ਸਮਾਨ ਆਉਣ ਲੱਗ ਗਿਆ ਘਰਾਂ 'ਚ, ਉਹਦਾ ਨੁਕਸਾਨ ਕਿਹਨੂੰ ਹੋਇਆ? ਦੁਕਾਨਦਾਰਾਂ ਨੂੰ। ਸੋ ਇਸ ਲਈ ਇਹ ਲੜਾਈ ਆ ਜਿਹੜੀ, ਜਿਹੜਾ ਬੰਦਾ ਇੱਥੇ ਰੋਟੀ ਖਾਂਦਾ, ਜਿਹੜਾ ਬੰਦਾ ਸਾਹ ਲੈਂਦਾ ਜਿਉਂਦਾ, ਇਹ ਲੜਾਈ ਉਸ ਬੰਦੇ ਦੀ ਆ ਬਾਈ।
ਇਸ ਕਰਕੇ ਇਹ ਨਾ ਸੋਚਿਆ ਕਰੋ ਵੀ ਯਾਰ ਹੁਣ ਚਲੋ ਮੈਂ ਤਾਂ ਤੁਹਾਡੇ, ਮੇਰੀ ਤਾਂ ਜ਼ਮੀਨ ਨਹੀਂ ਆਈ ਨਾ, ਮੇਰਾ ਜ਼ਿਲ੍ਹਾ ਬਠਿੰਡਾ ਪੂਰਾ ਸਤਲੁਜ ਦਾ ਪਾਣੀ ਪੀਂਦਾ। ਅਸੀਂ ਪਾਣੀ ਪਿੱਛੇ ਕਿਉਂ ਲੜੇ ਆ ਕੇ ਉੱਥੇ ਬੁੱਢੇ ਦਰਿਆ ਦੇ ਉੱਤੇ? ਉੱਠੇ ਨਹੀਂ ਲੋਕ, ਬਥੇਰੀਆਂ ਲੋਕਾਂ ਨੂੰ ਆਵਾਜ਼ਾਂ ਮਾਰੀਆਂ, ਨਹੀਂ ਉੱਠੇ। ਕਿਸੇ ਪਿੰਡ 'ਚ ਵੀ ਬੜੇ ਪੁਲਿਸ ਨੇ ਜਦੋਂ ਮੈਂ ਪਈ ਪੁਲਿਸ ਘੇਰਾ ਪਾ ਲਿਆ ਪੁਲਿਸ ਨੇ, ਉਹ ਲੋਕਾਂ ਨੇ ਵੀ ਦਰਵਾਜ਼ੇ ਭੇੜ ਲਏ ਸਾਨੂੰ ਤਾਂ ਦੇਖ ਕੇ।
ਆਹੋ, ਦੇਖੀ ਹੈ, ਵੀਡੀਓ ਦੇਖੀ।
ਬਨੇਰਾ ਦੇ ਖੜੇ ਆ, ਇੱਕ ਬਾਹਰ ਨਿਕਲਿਆ ਬਾਹਰ ਜਾ ਖੋਲ ਕੇ, ਦੂਜਾ ਉਹਨੂੰ ਬਾਂਹ ਫੜ ਕੇ ਅੰਦਰ ਲੈ ਗਿਆ ਵੀ ਆਪਾਂ ਕੀ ਲੈਣਾ। ਸੋ ਇਸ ਕਰਕੇ ਤੁਹਾਨੂੰ ਬੇਨਤੀਆਂ ਇਹੀ ਕਰਨ ਆਏ ਆ ਕਿ ਮਗਰੋਂ ਉਹ ਇੱਕ ਜਦੋਂ ਹਿਟਲਰ ਯਹੂਦੀਆਂ ਨੂੰ ਮਾਰਦਾ ਸੀ ਨਾ, ਉਸ ਵੇਲੇ ਕਿਸੇ ਬਹੁਤ ਵੱਡੇ ਕਵੀ ਨੇ ਕਵਿਤਾ ਲਿਖੀ ਸੀ, ਕਹਿੰਦਾ ਪਹਿਲਾਂ ਮੇਰੇ ਦੇਸ਼ ਨੂੰ ਮਾਰਨ ਆਏ, ਮੈਂ ਚੁੱਪ ਕਰਕੇ ਬੈਠਾ ਰਿਹਾ ਵੀ ਆਪਾਂ ਕੀ ਲੈਣਾ, ਆਪਣਾ ਦਾ ਦੇਸ਼ ਨਾਲ ਕੀ ਲੈਣਾ ਦੇਣਾ। ਕਹਿੰਦਾ ਫਿਰ ਮੇਰੇ ਸ਼ਹਿਰ ਨੂੰ ਮਾਰਨ ਆਏ, ਆਪਾਂ ਉਦੋਂ ਵੀ ਚੁੱਪ ਰਹੇ। ਫਿਰ ਮੇਰੇ ਸਾਹਮਣੇ ਮੇਰੇ ਪਿੰਡ ਨੂੰ ਮਾਰ ਕੇ ਤੁਰ ਗਏ, ਮੈਂ ਫਿਰ ਵੀ ਚੁੱਪ ਰਿਹਾ ਵੀ ਆਪਾਂ ਕੀ ਲੈਣਾ। ਇੱਕ ਦਿਨ ਮੇਰੇ ਗੁਆਂਢੀ ਨੂੰ ਮਾਰਨ ਆ ਗਏ, ਕਹਿੰਦਾ ਉਦੋਂ ਮੈਂ ਚੁੱਪ ਕਰਕੇ ਆਪਣਾ ਦਰਵਾਜ਼ਾ ਭੇੜ ਦੇ ਅੰਦਰ ਵੜ ਗਿਆ ਵੀ ਆਪਣੇ ਗੁਆਂਢੀ ਨੂੰ ਮਾਰ ਦੇਣਗੇ, ਆਪਾਂ ਕੀ ਲੈਣਾ, ਐਵੇਂ ਪੰਗੇ 'ਚ ਪੈ ਗਏ। ਕਹਿੰਦਾ ਅਗਲੇ ਦਿਨ ਮੈਨੂੰ ਕੱਢ ਲਿਆ ਵੀ ਆ ਜਾ ਹੁਣ ਤੇਰੀ ਵਾਰੀ ਹੈ। ਕਹਿੰਦਾ ਮੈਂ ਚਾਰ ਚੁਫੇਰੇ ਝਾਕਿਆ, ਨਿਗਾਹ ਘੁਮਾਈ, ਕਹਿੰਦਾ ਉਹਦੇ ਮੇਰੀ ਖਾਤਰ ਕੋਈ ਲੜਨ ਖੜਨ ਕੋਈ ਬੋਲਣ ਵਾਲਾ ਬਚੇ ਹੀ ਨਹੀਂ ਸੀ, ਕੋਈ ਹੈ ਹੀ ਨਹੀਂ ਸੀ। ਸੋ ਇਸ ਲਈ ਇਹ ਵਾਰੀ ਕਿਸੇ ਦੀ ਪਹਿਲਾਂ ਤੇ ਕਿਸੇ ਦੀ ਮਗਰੋਂ ਆਉਣੀ ਸਭ ਦੀ ਹੈ ਗੱਲ।